ਬਣ ਡਿਆ ਵੀ ਚਲੋ। ਬੋਲੋ ਵਾਹਿਗੁਰੂ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਨਹੀਂ, ਕੋਈ ਨਹੀਂ, ਥੱਲੇ ਜਾਣ ਦੇ, ਹੱਥ ਨਹੀਂ ਪੈਂਦਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਥੋੜਾ ਤਾਂਹ ਕਰੋ ਯਾਰ।
ਥੋੜਾ ਤਾਂਹ ਕਰੋ, ਥੋੜਾ ਤਾਂਹ ਕਰੋ।
ਲਓ ਜੀ, ਲਓ, ਆਵਾਜ਼ ਦੇ ਦਿਓ। ਆਵਾਜ਼ ਦੇ ਦਿਓ।
ਰੁਕੋ, ਰੁਕੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਰੁਕੋ, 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 ਰੁਕੋ।
ਰੋਕ ਕੇ ਰੁਕੋ। ਕਮਰ ਕੱਸਾ ਦੇਈਏ ਤੇ ਮਾੜਾ ਜਿਹਾ।
ਇਹ ਗੁਰਦੁਆਰਾ ਬਾਬਾ ਬੇਲਾ ਸਿੰਘ ਖੂਹੀ ਦੀ ਸਫਾਈ ਹੋ ਰਹੀ ਹੈ। ਆ ਵੇਖੋ ਜੀ, ਦਰਸ਼ਨ ਕਰੋ ਜੀ। ਗੁਰਦੁਆਰਾ ਬਾਬਾ ਬੇਲਾ ਸਿੰਘ ਖੂਹੀ ਦੀ ਸਫਾਈ ਹੋ ਰਹੀ ਹੈ, ਸੰਗਤ ਕਰ ਰਹੀ ਬੜੇ ਉਤਸ਼ਾਹ ਨਾਲ।
ਥੱਲੇ ਜਾਣ ਦਿਓ ਥੋੜਾ ਥੱਲੇ। ਹੱਥ ਬਚਾਇਓ ਬਾਬਾ ਜੀ, ਸਰ।
ਓ ਯਾਰ,
ਹੌਲੀ, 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 ਹੌਲੀ।
ਯਾਰ ਟੰਗ, ਵੇਖੀਂ ਅੜਕ ਨਾ ਛੱਲੀ ਜੇ।
ਖਿੱਚੋ, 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 ਖਿੱਚੋ। ਗਾਡਰ ਤੇ ਬਹਿ ਜਾਓ, ਗਾਡਰ ਤੇ ਬਹਿ ਜਾਓ।
ਬਸ, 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 ਬਸ।
ਇੱਕ ਮਿੰਟ।
ਓਏ, ਉਹ ਟਾਂਗੀ ਨਾਲ ਲਾਹ ਦੇਣੇ ਯਾਰ।
ਪਾਸਾ ਘੁਮਾਓ ਨਾ, ਪੇਠ ਵਾਲਾ ਬੰਨੇ ਨੂੰ ਲਿਆਓ। ਪੇਠ ਵਾਲਾ ਬੰਨੇ ਨੂੰ ਆਉਣ ਦਿਓ। ਪੇਠ ਵਾਲਾ ਬੰਨੇ ਨੂੰ ਕਰੋ। ਕੋਈ ਨੀ, ਕੋਈ ਨੀ। ਚਲੋ, ਵੇਖੀਂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਖਿੱਚੋ ਓਏ। ਚਲੋ ਆ ਜਾਓ। ਆ ਬੂਟੀ ਕੱਢ ਦਿਓ ਇੰਨੀ ਕੁ ਬਾਹਰ ਤੇ।
ਓਏ, ਉਹ ਟਾਂਗੀ ਨਾਲ ਫਿਰ ਕਿੱਦਾਂ ਲਾਈਏ ਉਹ ਪਰਲੇ ਪਾਸੇ ਜਿਹੜੀ?
ਜਾਣਾ ਪਰਲੇ ਪਾਸੇ। ਰੱਸਾ ਲਿਆਓ ਕੋਈ ਹੋਰ ਹੈ ਨਾ।
ਰੱਸੇ ਤਾਂ ਬਥੇਰੇ ਆਪਣੇ ਕੋਲ। ਉਹ ਮਿੰਦਾ ਵਿੱਚ ਹੀ ਆ ਨਾ ਜੇ। ਮਿੰਦਾ ਵਿੱਚ ਹੀ ਆ।